ਫੰਡਰਾਂ ਟ੍ਰੇਕ ਨੂੰ ਐਸੇ ਵੀ ਨਹੀਂ ਅੱਜ ਇੱਕ ਬਹੁਤ ਵੱਡੀ ਕਾਨਫਰੰਸ ਸ੍ਰੀ ਅੰਮ੍ਰਿਤਸਰ ਵਿਖੇ ਕਰ ਰਹੀ ਹੈ ਇਹਦੇ ਵਿੱਚ ਅਸੀਂ ਦੱਸਣਾ ਹੈ ਕਿ ਸੈਂਟਰ ਦੀ ਸਰਕਾਰ ਨੇ ਸਾਡੇ ਹਰਖਵਾਰੇ ਦੇ ਇਲੈਕਸ਼ਨ 14 ਸਾਲ ਤੋਂ ਇਤਰਾਏ ਜਿਸ ਦਾ ਮਤਲਬ ਹੈ ਕਿ ਸਿੱਖਾਂ ਦੇ ਲਈ ਜ਼ਿੰਮੇਵਾਰਤਾ ਮਾਰ ਦਿੱਤੀ ਗਈ ਹੈ ਇੱਥੇ ਲਾਲਬਾਧਰ ਸ਼ਾਸਤਰੀ ਸਿਕਾਇਰ ਜਨੇ ਦੇ ਹਰ ਜੈ ਜਵਾਨ ਜੈ ਕਿਸਾਨ ਅਰੇ ਸਰਕਾਰ ਨੇ ਤਾਂ ਕਿਸਾਨ ਨੂੰ ਬਿਲਕੁਲ ਮਾਰ ਦਿੱਤਾ ਗਿਆ ਹੈ ਜੇ ਕਰਾਂਗੇ ਇਹ ਹੁਕਮ ਨਹੀਂ ਹੋ ਵੀ ਤੇ ਨਾ ਪਾਕਿਸਤਾਨਵਾਦ ਸਪੈਕ ਦੀ ਫੇਸ ਨੂੰ ਮਜਬੂਰ ਨੂੰ ਪਾਕਿਸਤਾਨ ਦੀ ਮੰਡੀ ਜੇ ਵਿੱਚ ਛੇੜਾ ਤੋਂ ਨਵੇਸ਼ਣਾ ਹੋਊਗਾ ਜੇ ਠੜਕ ਪਈ ਜੇ ਹੋਮੀ ਤੁਹਾਡਾ ਜੀਆ ਨੂੰ ਕੰਨ ਵਾਲਾ ਕੁਝ ਟੌਪਸ ਆ ਫਿਰ ਕਿਤੇ ਬਤੇ ਬਹੁਤ ਵੱਡੇ ਇਥੇ ਹਾਸਿਲ ਸ਼ਾਇਦ ਦੇਖ ਤੁਸੀਂ ਆਏ ਆ ਗੁਰਨੌਰ ਤੇ ਵੀ ਇਸੇ ਬਾਅਦ ਛੋਟ ਪਰਤੀ ਤਾਜ ਪੁੱਛੀ ਹੋਈ ਹੈ ਦੇ ਪੱਪਾ ਬੰਦਰ ਸਿੰਘ ਭਾਦਲ ਦੀ ਯਾਦ ਦੇ ਵਿੱਚ ਸੱਚੇ ਗੁਰ ਪਰਉਪਵਾਦ ਦੇ ਵਿਕ੍ਰਿਤੀਆਂ ਜਿਨ੍ਹਾਂ ਨੇ ਮੋਗਲ ਹਕੂਮਤ ਦੀਆਂ ਜੜ੍ਹਾਂ ਉੱਟ ਕੇ ਰੱਖਤਾ ਤੇ ਸਿੱਖ ਰਾਜ ਤੇ ਉਦੋਂ ਬਾਅਦ ਪੈਦਾ ਹੋਣਾ ਸ਼ੁਰੂ ਹੋ ਗਿਆ ਸੋਚੀ ਬੜੀ ਕਰਮਾਮਾੜੀ ਐ ਕਿ ਜਿਹੜੇ ਤੋਂ ਕੁੜੇ ਐ ਹੀ ਐ ਕਿ 15 ਸ੍ਰੀਖਮੋ ਦੇ ਸੇ ਮਹੀਨੇ ਅੱਛੀ ਬਹੁਤ ਵੱਡੀ ਕਾਨਫਰੰਸ ਸ੍ਰੀ ਅੰਮ੍ਰਿਤਸਰ ਵਿਖੇ ਕਰ ਰਹੀ ਹੈ ਜੀ ਜਿਹਦੇ ਵਿੱਚ ਅਸੀਂ ਦੱਸਣਾ ਹੈ ਕਿ ਸੈਂਟਰ ਦੀ ਸਰਕਾਰ ਨੇ ਸਾਡੇ ਹਰਖਵਾਰ ਦੇ ਡਿ렉ਸ਼ਨ 14 ਸਾਲ ਤੋਂ ਨਿਕਰਾਏ ਜਿਹਦਾ ਮਤਲਬ ਹੈ ਕਿ ਸਿੱਖਾਂ ਦੇ ਦੇ ਜ਼ਿੰਮੇਵਾਰ ਮਾਰ ਦਿੱਤੀ ਗਈ ਹੈ ਤੇ ਜਿਹੜੇ ਪਰਿਵਾਰ 87 ਦਫਾ ਦੇ ਹੈਗੇ ਆ ਉਹਨਾਂ ਦੇ ਡਿ렉ਸ਼ਨ ਕਰਨ ਦੀ ਡਿਊਟੀ ਪੰਜਾਬ ਸਰਕਾਰ ਦੀ ਹੈ ਤੇ ਪੰਜਾਬ ਸਰਕਾਰ ਵੀ ਸਾਡੇ ਇਲੈਕਸ਼ਨ ਨਹੀਂ ਕਰਾਰੇ ਜੀ ਜਿਹਾ ਮਤਲਬ ਹੈ ਕਿ ਸਿੱਖਾਂ ਨੂੰ ਬਿਲਕੁਲ ਪਾਸੇ ਕੀਤਾ ਹੋਇਆ ਹੈ ਤੇ ਦੂਸਰੀ ਗੱਲ ਹੈ ਕਿ ਜਿਹੜਾ ਇਹ ਮੌਜੂਦਾ ਸਰਕਾਰ ਨੇ ਤੇ ਉਹਨਾਂ ਦੀ ਕੈਬਨਟ ਨੇ ਜਿਹੜੀ ਸਿਕਿਉਰਿਟੀ ਕਮੇਟੀ ਹੈਗੀ ਹੈ ਫੈਸਲੇ ਲਿਆ ਕਿ ਅਸੀਂ ਹੋਣ ਜਿਹੜੀ ਸਿੱਖ ਜਾਤੀ ਦੀ ਗੱਲ ਕਰਨਗੇ ਤੇ ਜੇ ਬਾਹਰ ਦੇ ਮੌਕ ਨੂੰ ਚਲੇ ਜਾਣਗੇ ਪਹਿਲਾਂ ਤਾਂ ਸਰਕਾਰਾਂ ਉੱਤੇ ਉਹਨਾਂ ਦੀਆਂ ਸ਼ਿਕਾਇਤਾਂ ਕਰਦੀ ਸੀਗੀ ਪਰ ਹੁਣ ਹੋਰ ਜ਼ਮਾਨਾ ਮੁਕਟਿਆ ਸਾਡੀ ਸਰਕਾਰ ਸਿੱਧਾ ਉਹਨਾਂ ਨੂੰ ਉੱਥੇ ਕੰਮ ਕਰੂਗੀ ਜਿਸ ਵੀ ਵਜ੍ਹਾ ਦੇ ਨਾਲ ਤਿੰਨ ਸਿੰਘ ਕੈਨੇਡਾ ਦੇ ਵਿੱਚ ਮਰਵਾਦ ਹੁੰਦੇ ਗਏ ਹੈ ਪਾਕਿਸਤਾਨ ਦੇ ਵਿੱਚ ਪਰਮਜੀਤ ਸਿੰਘ ਪੰਜ ਬਾੜ ਤੇ ਲਖਮੀ ਸੰਧੋਟੇ ਮਾਰਤੇ ਹੈ ਤੇ ਬ੍ਰਿਟਾਨੀਆਂ ਦੇ ਵਿੱਚ ਅਕਤਾਰ ਸਿੰਘ ਖੰਡਾ ਮਰਵਾਤਾ ਹੈ ਕੈਨੇਡਾ ਦੇ ਵਿੱਚ ਮਰਕਸਾ ਮਾਰਕਰੀਆ ਸੁਖਦੂ ਸਿੰਘ ਮਾਰਤਾ ਤੇ ਪੇਟ ਨਿਜਰਸਾ ਮਾਰਕਰੀਆ ਤੇ ਹਰਿਆਣੇ ਦੇ ਵਿੱਚ ਆਪਣਾ ਦੀਪ ਸਿੰਘ ਸਿੱਧੂ ਮਾਰਤਾ ਤੇ ਪੰਜਾਬ ਦੇ ਵਿੱਚ ਮੂਸੇਵਾਲ ਮਾਰਤਾ ਇਹ ਚੀਜ਼ਾਂ ਬਹੁਤ ਗੰਭੀਰ ਹੈ ਜਿਹੜੀਆਂ ਅਸੀਂ ਉੱਥੇ ਰਵਾਵਾਂਗੇ ਤੇ ਸ਼ਾਰਟਡਰ ਇਹ ਹੋਜੀ ਬੀਅੰਸ ਆਫ ਫਿਊ ਹੋ ਰਹੀ ਹੈ ਅੱਜ ਸਾਡੇ ਦੇਸ਼ ਦੇ ਵਿੱਚ ਪੰਜਾਬ ਦੇ ਵਿੱਚ ਬੜੀ ਗੜਤਨ ਪੈਦਾ ਹੋ ਗਈ ਹੈ ਜਿੱਤੇ ਦੀ ਪਾਰਟੀ ਜਗਾਰ ਤੇ ਨਾਰਮਲ ਦੀ ਪਾਰਟੀ ਜਗਾਰ ਇਹ ਕਿਸਾਨਾਂ ਦੇ ਮੱਦਰ ਪੈ ਗਈ ਹੈ ਜਿਹੜੇ ਕੀ ਅਸੀਂ برداشت ਨਹੀਂ ਕਰਦੇ ਹੈ ਤੇ ਤੁਨਤਾ ਚੋਨਾ ਹੋ ਨਾ ਹੋੜਾ ਹੈ ਫਸਲ ਤੇ ਤੋੜਾ ਜਿਲ੍ਹਾ ਗੁਰਦਾਸਪੁਰ ਸਭ ਤੋਂ ਵੱਧਿਆ ਬਾਸਮਤੀ ਪੈਦਾ ਕਰਦਾ ਝੋੜ ਪੈਦਾ ਕਰਦਾ ਤੇ ਅੱਗੇ ਤੱਕ ਦਰਦਾਮ ਜਿਹੜੇ ਹੈਗੇ ਹੈ ਸੈਂਟਰ ਦੇ ਉਹ ਖਾਦੀ ਦੀ ਕੀਤੀ ਗਤੀ ਰਵੈਥ ਦੇ ਮੁਤਾਬਕ ਅੱਤੀ ਮਾਰਕ ਤੋਂ ਸੈਂਟਰ ਤੱਕ ગામਾਂ ਨੂੰ ਖਤਮ ਖਾਦੀ ਕਰ ਦਿੰਦੀ ਹੈ ਕਿਉਂ ਕਰਕੇ ਨਵੀਂ ਫਸਲ ਹੋਣੀ ਹੁੰਦੀ ਹੈ ਹੁਣ ਮੈਂ ਸਾਰੇ ਆਰਥੀਆਂ ਨੂੰ ਸੁਸੰਗ ਨੂੰ ਮਿਲ ਰਹੇ ਹੈ ਤੇ ਉਹ ਕਹਿੰਦੇ ਐ ਕਿ ਇਹ ਸਾਟਾ ਬਰਾਬਰ ਦਾ ਹਾਲ ਹੈ ਕਿ ਅਸੀਂ ਝੋੜੀ ਨੂੰ ਰੱਖਾਂਗੇ ਤੇ ਪ੍ਰੇਫਰਸ ਨੂੰ ਕਿਤੇ ਰੱਖਾਂਗੇ ਜੋ ਕਰਕੇ ਗਦਾਮ ਤੱਕ ਇਹ ਖੰਦੀ ਨਹੀਂ ਕੀਤੇ ਸੈਂਟਰ ਦੀ ਸਰਕਾਰ ਨੇ ਤੇ ਉਹਨੇ ਮੈਨੂੰ ਇਹ ਵੀ ਦੱਸਿਆ ਕਿ ਸੈਂਟਰ ਦੀ ਸਰਕਾਰ ਕਹਿ ਰਹੀ ਹੈ ਕਿ ਜਿੰਨਾ ਚਿਰ ਇਸਾਨ ਸੰਮੁਖ ਤੇ ਖਨੜ ਬਾਰਡਰ ਦੇ ਜਿਹੜੇ ਤਰਨੇ ਲੱਗੇ ਉੱਥੋਂ ਨਹੀਂ ਉੱਠਣਗੇ ਹੁਣਾਂ ਚਿਰ ਇਸ ਤੋਂ ਉਹਨਾਂ ਪੂਰੇ ਨਹੀਂ ਇਹ ਬੜੀ ਅਜੀਬ ਗੱਲ ਹੈ ਕਿ ਜਿਹੜੇ ਤਸਨਾਂ ਨੇ ਇੱਕ ਵਾਰੀ ਭੁੱਖ ਮਾਰੀ ਸਾਡੇ ਹਿੰਦੁਸਤਾਨ ਦੀ ਮਾਰੀ ਹੈ ਤੇ ਹੁਣ ਫੇਰ ਉਹਨਾਂ ਦਾ ਝੋਨਾ ਮੰਡੀ ਦੇ ਵਿੱਚ ਘਾ ਰਹੇ ਹੈ ਤੇ ਉਹਨਾਂ ਦੀ ਇੱਕ ਜਿੱਕਰੀ ਦੇ ਵਿੱਚ ਰਕਾਵਟ ਸੈਂਟਰ ਦੀ ਸਰਕਾਰ ਬਾੜੀ ਹੈ ਤੇ ਆਮ ਆਦਮੀ ਪਾਰਟੀ ਜਿਹਨੂੰ ਤਗੜਾਜੀ ਤਸਨਾਂ ਦਾ ਉਹ ਵੀ ਕੋਈ ਨਾ ਕੋਈ ਮੇਂਚ ਦੀ ਕਰ ਰਹੇ ਤੇ ਅਸੀਂ ਗੋਦਾਮਾਂ ਨੂੰ ਖਾਦੀ ਕਰ ਲਈਏ ਤੇ ਆਉਣ ਵਾਲੀ ਫਸਲ ਨੂੰ ਉਜੀਤਿਆਰੀ ਕਰੀਏ ਸੋ ਇਹ ਸਰਗਰੰਤੀ ਚਾਹੀਦੀ ਹੈ ਜਿਹੜੀਆਂ ਕੀ ਸਿੱਖਾਂ ਨੂੰ ਇਹ ਲੱਗਦੀ ਹੈ ਕਿਥੇ ਲਾਲਬਾਦਰ ਸਾਸ਼ਟਰੀ ਸਿਕਾ ਜਨੇ ਕੇ ਹਰ ਜੈ ਜਵਾਨ ਜੈ ਕਿਸਾਨ ਪਰ ਇਹ ਸਰਕਾਰ ਨੇ ਤਾਂ ਕਿਸਾਨ ਨੂੰ ਬਿਲਕੁਲ ਮਾਰ ਦਿੱਤਾ ਗਿਆ ਹੈ ਫਿਰ ਕਰਾਂਗੇ ਕਿ ਖੁਕ ਮਰੇ ਹੋ ਵੀ ਤੇ ਨਾਲ ਪਾਕਿਸਤਾਨਵਾਦ ਦੀ ਫਿਰ ਸੰਨਮਜਬੂਰਨ ਪਾਕਿਸਤਾਨ ਦੀ ਮੰਡੀ ਦੇ ਵਿੱਚ ਝੋਨਾ ਵੇਚਣਾ ਹੋਊਗਾ ਜਾਂ ਕਣਕ ਵੇਚਣੀ ਹੋਊਗੀ ਤੇ ਇਹ ਸਰਕਾਰ ਨੂੰ ਸੋਚਣਾ ਚਾਹੀਦਾ ਹੈ ਕਿ ਬਾਰਡਰ ਦੇ ਇਲਾਕਿਆਂ ਦੇ ਵਿੱਚ ਸੂਬੇ ਦੇ ਵਿੱਚ ਇਹ ਕੋਈ ਜਿਹੜੀ ਰੰਜਸ਼ ਹੈ ਉਹ ਲੋਕਾਂ ਦੇ ਨਾਲ ਤੇ ਪਸੰਦਾਂ ਤੇ ਸਿੱਖਿਆ ਦੇ ਨਾਲ ਨਹੀਂ ਕੀਤੀ ਜੀ ਤੇ ਕਦੇ ਵੀ ਸਾਨੂੰ ਮੇਜ਼ ਦੇ ਉੱਤੇ ਬੁਲਾਉਂਦੇ ਵੀ ਗਲਤ ਪੱਤਰਨ ਨੂੰ ਤੇ ਜਿਹੜਾ ਇਹ ਵਿਤ ਪੈ ਗਈ ਹੈ ਸੈਂਟਰ ਤੇ ਸਿੱਖਾਂ ਦੇ ਵਿਚਾਰੇ ਇਸ ਨੂੰ ਦਰ ਦੂਰ ਕਰਨਾ ਬਹੁਤ ਝੋਲੀ ਹੈ ਕਿਉਂਕਿ ਅਮਰੀਕਾ ਦੀ ਵੀ ਸਰਕਾਰ ਬਹੁਤ ਨਰਾਸ਼ ਹੈ ਕਿਉਂਕਿ ਉੱਥੇ ਵੀ ਸਿੱਖ ਪਰ ਨੂੰ ਮਾਰਦੀ ਕੋਸ਼ਿਸ਼ ਕੀਤੀ ਹੈ ਤੇ ਅਭਿਨਤਾ ਤੇ ਕੈਂਡੀਡੇਟ ਤੇ ਬਲੈਰ ਤੇ ਪਾਕਿਸਤਾਨ ਦੇ ਅਕੀਲ ਸਾਡੀ ਜਿਹੜੀ ਸੋਵਰਨਿਟੀ ਹੈ ਸ਼ਰਤੀ ਜਿਹੜੀ ਬਾਦਸ਼ਾਹੀ ਹੈ ਉਸ ਨੂੰ ਇੰਡੀਆ ਨੇ ਭੰਗ ਕਰਤਾ ਹੈ ਛੋਟੇ ਸਾਡੇ ਸ਼ਹਿਰੀਆਂ ਨੂੰ ਗੋਰੀ ਨਾਲ ਮਾਰ ਕੇ ਜਦਾਂ ਜ਼ਹਿਰ ਦੇ ਕੇ ਜਿਵੇਂ ਖੰਡੇ ਦੁੱਕੀਤਾ ਪਰ ਪਾਣੀਆਂ ਦੇ ਵਿੱਚ ਮਨਸਾ ਜਿਹੜਾ 25 ਕਿਲੋਮੀਟਰ ਦਾ ਏਰੀਆ ਬੀਐਸਐਫ ਨੂੰ ਦੇਤਾ ਉਸ ਬੰਦ ਕਿਉਂ ਉੱਤਰੇ ਕਾਨੂੰਨ ਦੇ ਖਿਲਾਫ ਹੈ ਕਿਉਂ ਕਰਕੇ ਬੀਐਸਐਫ ਨੂੰ ਤਾਂ ਇਹ ਬਾਰਡਰ ਤੇ ਉੱਤੇ ਪਹਿਰਾ ਦੇਣ ਦੇ ਦਿੱਤਾ ਸੀ ਇਸ ਕਰਕੇ ਜੇ बीएसएफ बॉर्डर ਤੋਂ ਕੰਟੀਨ ਗਿਆ ਤੇ ਬਾਰਲੇ ਬੋਰਡ ਤੋਂ ਬਹੁਤ ਜ਼ਿਆਦਾ ਫੀਮ ਤੇ ਡਰਗਸ ਆ ਰਹੇ ਹੈ ਤੇ ਅੱਜ ਸਾਡੇ ਬੱਚੇ ਮੈਂ ਹੁਣੇ ਪੱਟੀ ਏਰੀਆ ਦਾ ਦੌੜਨ ਕਰਕੇ ਆਇਆ ਹੈ ਉੱਥੇ ਵੀ ਬਹੁਤ ਅਫਰੀਟ ਅਫਰੀ ਮਟੀਰੀਅਲ ਨੋਨ ਹੁਆਟੀ ਕੇ ਲਾ ਕੇ ਭਰੇ ਜਾ ਰਹੇ ਹੈ ਤਾਂ ਇਹ ਇੱਕ ਫਰੋਟੀ ਸ਼ੁਰੂ ਹੋ ਗਈ ਹੈ ਤੇ ਬਿਲਕੁਲ ਕਾਨੂੰਨ ਦੀ ਅਵਸਥਾ ਬਿਲਕੁਲ ਟਹਿੜ ਗਈ ਹੈ ਜੋ ਇਹ ਜਿਹੜੀ ਵੀ ਐਸਫ ਹੈ ਇਸ ਨੂੰ ਆਪਣਾ ਕਮਨ ਬੋਰਡ ਦੇ ਉੱਤੇ ਕਰਨਾ ਚਾਹੀਦਾ ਹੈ ਤੇ ਪੰਜਾਬ ਦੇ ਇਸ ਨੂੰ ਬੀਟੇਜ ਕਰਨਾ ਚਾਹੀਦਾ ਜਿਹੜਾ ਕਿ ਇਹ ਫਰੋਕੀਆਂ ਦਰਵਾਜ਼ਾ ਹੋ ਗਿਆ ਭੇਟ ਤੇ ਇਸਲੇ ਪੁਰਾਣੇ ਤੇਰੇ ਨੌਜਵਾਨ ਟੀਕੇ ਲਾ ਕੇ ਆਪਣੇ ਆਪ ਨੂੰ ਮਾਰੀ ਜਾ ਰਹੀ ਹੈ ਜਿਹੜੀਆਂ ਡਰਗਸ ਬਹੁਤ ਜ਼ਿਆਦਾ ਫੈਲੀਆਂ ਇਹਦੇ ਬਾਰੇ ਡੇਟੇ ਵੀ ਚੀਫ ਸਿਸਟਰ ਸਾਹਿਬ ਨੇ ਜਮੋਤੀ ਸਾਹਿਬ ਨੇ ਕੋਈ ਮੀਟਿੰਗ ਨਹੀਂ ਸੱਚੀ ਕੀ ਰੱਖਦੇ ਨੇ ਰਾਜ ਕਿ ਮੀਟਿੰਗ ਕਰੀਏ ਸੋ ਇਹ ਬਹੁਤ ਵੱਡੇ ਇਹ ਪ੍ਰੋਬਲਮ ਸਾਡੇ ਉੱਤੇ ਖੜੇ ਪੰਜਾਬ ਦੇ ਮਾਹੌਲ ਨੂੰ ਕਿਸ ਤਰ੍ਹਾਂ ਦੇਖਦੇ ਆ ਜੀ ਇਸ ਤਰ੍ਹਾਂ ਹੀ ਪੰਜਾਬ ਦੇ ਮਾਹੌਲ ਨੂੰ ਕਿਸ ਤਰ੍ਹਾਂ ਦੇ ਦੇ ਅੱਜਕੱਲ੍ਹ ਜੀ ਪੰਜਾਬ ਦੇ ਕੀ ਮਾਹੌਲ ਕਿਸ ਤਰ੍ਹਾਂ ਦੇਖਦੇ ਹੋ ਫਿਰ ਮੈਂ ਦੱਸਦਾ ਦੱਤਾ ਹੁਣ ਇੱਕ ਦੋ ਜੱਤਾ ਮੈਂ ਕੀ ਕਹਾਂ ਬੰਦੀ ਸਿੰਘਾਂ ਬਾਰੇ ਤੁਹਾਡਾ ਕੀ ਵਿਚਾਰ ਹੈ ਬੰਦੀ ਸਿੰਘ ਥੀ ਕਿ ਸਾਡੇ ਤੇ ਕਿ ਇਹ ਢੀਲਾਂ ਦੇ ਵਿੱਚ ਤੇ ਜੇ ਵੀ ਵੀ ਬਾਣੋ ਦੇ ਆਪੜਣ ਜੁਬਟ ਫੇਰ ਤੀਜੀ ਸੇ ਤੇ ਉਹਨਾਂ ਨੇ ਫੇਰ ਕਰਤੇ ਨਹੀਂ ਉਹਨਾਂ ਨੂੰ ਪ੍ਰਯੋਗ ਦੇ ਦਿੱਤੀ ਹੈ ਜਿਵੇਂ ਹੁਣ ਸੱਤ ਸੇ ਹੋਏ ਨਾਮ ਰਹੀ ਨੂੰ ਪਰੂਰ ਦੇ ਉੱਤੇ ਹੈ ਜਿੰਨੇ ਵੀ ਬਲਾਪਤ ਕਰੀ ਹੈ ਉਹਨਾਂ ਨੂੰ ਸਜਾਤਾ ਤੱਕ ਨਹੀਂ ਦਿੰਦੇ ਹੈਗੇ ਤੇ ਤੀਜੀ ਸਾਰਨਾ ਤੋਂ ਸਿੱਖ ਦਿੱਤੇ ਹੋਏ ਹੈ ਕਿਥੇ ਜੇ ਕੋਈ ਕੋਈ ਅਪਰਿੰਗ ਬਤ ਦੇ ਪੈਲੇ ਹੈ ਤਾਂ ਮੈਂ ਸੋਚ ਰਿਹਾ ਇਨਾ ਚਿਰ ਹੀ ਇਹ ਤਾਂ ਬਹੁਤ ਚੰਗੀ ਹੈ ਕਿਉਂਕਿ ਕਿਉਂਕਿ ਉਹ ਵਾਜਮਣੀ ਸਿੱਖਾਂ ਨੇ ਵਿੱਚ ਜਿਹੜਾ ਗੇਂਤ ਫੇਰੇ ਪੰਜਾਬ ਦੇ ਵਿੱਚ ਵੀ ਫੈਲੂਕੀਆਂ ਦੇ ਵਿੱਚ ਵੀ ਫੈਲੂਕੀ ਤੇ ਇਹਦਾ ਅਸਰ ਬਹੁਤ ਪੈਣਾ ਹੂਗਾ ਜੋ ਕਿ ਮੂਰਤੀ ਸਾਹਿਬ ਨੂੰ ਦੇਖ ਲੈਣਾ ਚਾਹੀਦਾ ਹੈ ਕਿ ਅੱਜ ਕੀ ਤੁਹਾਨੂੰ ਬਹੁਤ ਘਟ ਰਹੀਆਂ ਰਹੀਆਂ ਸੈਕਟਰ ਕੀ ਕੀ ਵੱਧ ਆਪਣੇ ਤੁਸੀਂ ਇਹ ਸਕੇ ਜਿਹੜੀ ਸਿੱਖਾਂ ਦੇ ਬਿਚ ਮਾਜ਼ ਕੰਗਰਨ ਲਾਉ ਦੀ ਫਿਲਮ ਆ ਰਹੀ ਹੈ ਐਮਰਜੈਂਸੀ ਉਹਦੇ ਬਾਰੇ ਕੀ ਕਹੋਗੇ ਹਾਂਜੀ ਜਿਹੜੀ ਕੰਗਰਨ ਲਾਉ ਦੀ ਫਿਲਮ ਆ ਰਹੀ ਹੈ ਐਮਰਜੈਂਸੀ ਐਮਰਜੈਂਸੀ ਕੰਗਰਨ ਜਿਹੜੀ ਫਿਲਮ ਆ ਰਹੀ ਆ ਉਹਦੇ ਬਾਰੇ ਤੁਸੀਂ ਕੀ ਕਹੋਗੇ उसके तो बारे मैं कह चुक नहीं तो फिर मजा लो मेरे दो दिन इतने मेरी गल करके नहीं तो बारे था चुके है, नहीं है नहीं तो चिन्दिकार तो चिन्दिकार तो चिन्दिकार नहीं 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 नहीं